ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV. ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਕਿਸੇ ਤਾਰੀਫ ਦੀ ਮੁਹਤਾਜ ਨਹੀਂ ਹੈ, ਕਿਉਂਕਿ ਪੂਰਾ ਪੰਜਾਬ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਨੂੰ ਬਹੁਤ ਭਲੀ ਭਾਂਤੀ ਜਾਣਦਾ ਹੈ, ਕਿਉਂਕਿ ਉਹ ਸਮਾਜ ਸੇਵਾ ਲਈ ਵੱਡਮੁੱਲੇ ਕਾਰਜ ਕਰਦੇ ਰਹਿੰਦੇ ਨੇ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਬੂਟੇ ਲਾਉਣ ਲਈ ਵੱਡੀ ਮੁਹਿੰਮ ਚਲਾਈ ਔਰ ਅੱਜ ਵੀ ਜਿਸ ਤਰ੍ਹਾਂ ਕਿ ਅਸੀਂ ਖੜ੍ਹੇ ਹਾਂ ਪਿੰਡ ਕਰਿਆਮ ਵਿਖੇ, ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਬੂਟੇ ਵੰਡ ਰਹੇ ਨੇ ਤਾਂ ਕਿ ਮਾਹੌਲ ਨੂੰ ਹਰਿਆਵਲ ਬਣਾਇਆ ਜਾਵੇ। ਇਸ ਸੰਸਥਾ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਤੂਰ ਵੀ ਇੱਥੇ ਮੌਜੂਦ ਨੇ। ਗੱਲ ਕਰਾਉਂਦੇ ਹਾਂ ਪ੍ਰਧਾਨ ਜੀ ਨਾਲ। ਪ੍ਰਧਾਨ ਜੀ, ਸਵਾਗਤ।
ਮਨਜਿੰਦਰ ਜੀ, Punjab 78 TV ਜਿਹੜਾ ਬਹੁਤ ਵਧੀਆ ਆਪਣੀ ਸੇਵਾ ਨਿਭਾ ਰਿਹਾ। ਅਸੀਂ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਜਿੱਦਾਂ ਦੇਖਿਆ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਨਵਾਂ ਸ਼ਹਿਰ ਵਿਖੇ ਵੀ ਇਹ ਬੂਟੇ ਵੰਡਣ ਦਾ ਇੱਕ ਵੱਡਾ ਕਾਰਜ ਕੀਤਾ ਸੀ, ਨਾਲ ਛਬੀਲ ਵੀ ਲਾਈ ਸੀ। ਅੱਜ ਜਿੱਦਾਂ ਕਰਿਆਮ ਵਿਖੇ ਵੀ ਇਹ ਕਾਰਜ ਕਰ ਰਹੇ ਹੋ, ਆਪਣੀ ਸੰਸਥਾ ਬਾਰੇ ਜਾਣਕਾਰੀ ਦਿੰਦੇ ਹੋਏ ਦੱਸੋਗੇ ਅੱਜ ਦਾ ਪ੍ਰੋਜੈਕਟ ਕੀ ਹੈ?
ਅੱਜ ਵੀ ਸਾਡੇ ਜਿਹੜੇ ਇਹ ਭੂਸ਼ਣ ਜੀ ਖੜ੍ਹੇ ਆ, ਸਰਪੰਚ ਸਾਹਿਬ ਸੰਦੀਪ ਜੀ ਖੜ੍ਹੇ ਆ, ਗਗਨਦੀਪ ਹੈ, ਸਤਨਾਮ ਸਿੰਘ ਹੈ, ਨਾਲ ਸਾਡੇ ਬੈਂਸ ਸਾਹਿਬ ਐਡਵੋਕੇਟ ਹੈ ਨਰਿੰਦਰ ਸਿੰਘ ਜੀ ਤੇ ਸਾਡੇ ਬਿੱਲੂ ਬੁਲਟ ਵਾਲੇ ਮੱਖਣ ਸਿੰਘ ਜੀ ਆ। ਇਹ ਸਾਡੀ ਜਿਹੜੀ ਪੂਰੀ ਟੀਮ ਹੈ ਵਾਤਾਵਰਣ ਦੇ ਉੱਤੇ ਪੂਰਾ ਯੋਗਦਾਨ ਦੇ ਰਹੀ ਆ ਤੇ ਸਾਡੀ ਜਿਹੜੀ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਆ, ਇਹ ਵਾਤਾਵਰਣ ਬਚਾਉਣ ਲਈ ਜਿਹੜਾ ਆਫਟਰ ਕੇਅਰ ਪ੍ਰੋਜੈਕਟ ਹੈ ਸਾਡਾ, ਉਹਦੇ ਅਧੀਨ ਬੂਟੇ ਜਿਹੜੇ ਜ਼ਿਆਦਾ ਅਸੀਂ ਪਾਲਣ ਦੀ ਕੋਸ਼ਿਸ਼ ਜ਼ਿਆਦਾ ਕਰਦੇ ਹਾਂ ਲਾਉਣ ਨਾਲੋਂ, ਕਿਉਂਕਿ ਲਾਉਣਾ ਬੂਟਾ ਬਹੁਤ ਸੌਖਾ ਆ, ਪਾਲਣਾ ਬਹੁਤ ਔਖਾ ਆ। ਅਸੀਂ 3-4 ਸਾਲ ਜਿੱਥੇ ਵੀ ਬੂਟੇ ਅਸੀਂ ਲਾਉਂਦੇ ਹਾਂ, ਉੱਥੇ ਹਰ ਇੱਕ ਬੰਦੇ ਦੀ ਡਿਊਟੀ ਲਾਈ ਦੀ ਆ ਕਿ 3-4 ਸਾਲ ਉਹਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਆ, ਤਾਂ ਬੂਟੇ ਪਲਦੇ ਆ। ਜੰਗਲਾਤ ਮਹਿਕਮਾ ਵੀ ਕਹਿ ਰਿਹਾ ਕਿ 60% ਬੂਟੇ ਜਿਹੜੇ ਉਹੀ ਪਲਦੇ ਆ, ਕਿਉਂਕਿ 100% ਬੂਟਾ ਅਸੀਂ ਲਾਉਂਦੇ ਆ, ਉਹਨਾਂ ਚੋਂ 60% ਪਲਦੇ ਆ। ਪਰ ਅਸੀਂ ਜਿਹੜੇ ਬੰਦਿਆਂ ਨੂੰ ਬੂਟੇ ਵੰਡਦੇ ਆ ਜਾਂ ਦਿੰਦੇ ਆ, ਅੱਜ ਵੀ ਸਾਡੇ ਗੜ੍ਹੀ ਊਧੋਵਾਲ ਬੂਟੇ ਲਗਾ ਰਹੇ ਆ। ਇੱਥੇ ਕਰਿਆਮ ਦੇ ਵਿੱਚ ਭੂਸ਼ਣ ਦੀ ਅਗਵਾਈ ਦੇ ਵਿੱਚ ਅਸੀਂ ਇਹ ਬੂਟੇ ਵੰਡ ਰਹੇ ਆ ਔਰ ਇਹ ਬੂਟੇ ਜਿਹੜੇ ਵੰਡੇ ਜਾ ਰਹੇ, ਸਾਰੇ ਲੱਗ ਰਹੇ ਆ ਬੂਟੇ, ਇਹ ਕੋਈ ਫਾਰਮੈਲਿਟੀ ਨਹੀਂ ਕਰ ਰਹੇ। ਜੇ ਅਸੀਂ ਅੱਜ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਬੂਟੇ ਵੱਧ ਤੋਂ ਵੱਧ ਲਗਾ ਕੇ ਉਹਨਾਂ ਨੂੰ ਪਾਲਣ ਦੀ ਕੋਸ਼ਿਸ਼ ਕਰੋ, ਤਾਂ ਹੀ ਸਾਡਾ ਜਿਹੜਾ ਵਾਤਾਵਰਣ ਬਚ ਸਕਦਾ ਹੈ।
ਪ੍ਰਧਾਨ ਜੀ, ਹੋਰ ਜਾਣਕਾਰੀ ਦਿਓ, ਜਿਸ ਤਰ੍ਹਾਂ ਕਿ ਅੱਜ ਜਿਹੜੇ ਤੁਸੀਂ ਬੂਟੇ ਵੰਡ ਰਹੇ ਹੋ, ਇਹਨਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਬੂਟੇ ਨੇ? ਫਲਦਾਰ ਨੇ, ਛਾਂਦਾਰ ਨੇ ਜਾਂ ਸਜਾਵਟੀ ਬੂਟੇ ਨੇ? ਕਿਸ ਤਰ੍ਹਾਂ ਦੇ ਬੂਟੇ ਵੰਡ ਰਹੇ ਹੋ? ਔਰ ਹੋਰ ਵੀ ਜਾਣਕਾਰੀ ਦਿਓ ਵੀ ਇਹ ਬੂਟੇ ਕਿੱਥੋਂ ਤੁਹਾਨੂੰ ਮੁਹੱਈਆ ਹੁੰਦੇ ਨੇ?
ਸਾਡੇ ਜਿਹੜੇ ਅੱਜ ਦਾ ਬੂਟੇ ਅਸੀਂ 850 ਇੱਥੇ ਵੰਡ ਰਹੇ ਹਾਂ, 850 ਗੜ੍ਹੀ ਊਧੋਵਾਲ ਦੇ ਸੰਦੀਪ ਜੀ ਲੈ ਕੇ ਗਏ ਆ। ਇਹ ਸਾਨੂੰ ਜਿਹੜੇ ਸਾਡੇ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਦੇ ਜਿਹੜੇ ਸਲਾਹਕਾਰ ਹੈ ਕ੍ਰਿਸ਼ਨ ਦੁੱਗਲ ਜੀ, ਉਹਨਾਂ ਵੱਲੋਂ ਪ੍ਰੋਵਾਈਡ ਕੀਤੇ ਆ। ਸਾਡੇ ਭੂਸ਼ਣ ਜੀ ਦਾ ਤੇ ਸੰਦੀਪ ਜੀ ਦਾ ਬਹੁਤ ਰੋਲ ਹੈ ਜਿਹੜਾ ਇੱਥੇ ਇਹਨਾਂ ਦਾ ਪ੍ਰੋਜੈਕਟ ਇਹ ਅੱਜ ਸਾਡਾ ਆਸ ਸੁਸਾਇਟੀ ਦਾ ਚੱਲ ਰਿਹਾ। ਇਹ ਸਾਨੂੰ ਵਣ ਵਿਭਾਗ ਤੋਂ ਬੂਟੇ ਮਿਲ ਰਹੇ ਆ।
ਲਿਆਉਣ ਦਾ, ਵੰਡਣ ਦਾ ਸਾਰਾ ਜਿਹੜਾ ਯੋਗਦਾਨ ਹੈ, ਉਹ ਸਾਡੀ ਭੂਸ਼ਣ ਜੀ ਦੀ ਟੀਮ ਦਾ ਆ। ਤੇ ਮੈਂ ਇੱਥੇ ਸਰਕਾਰਾਂ ਦੀ ਵੀ ਇਸ ਵੇਲੇ ਸ਼ਲਾਘਾ ਕਰੂੰਗਾ, ਕਿਉਂਕਿ ਮੈਂ ਦੇਖ ਰਿਹਾ ਆ ਕਿ ਇਸ ਵਾਰ ਸਰਕਾਰ ਨੇ ਬਹੁਤ ਬੂਟੇ ਵੰਡੇ ਆ, ਉੱਥੇ ਉਹਨਾਂ ਨੇ ਲਗਾਏ ਵੀ ਆ। ਮੈਂ ਆਰ ਕੇ ਆਰੀਆ ਕਾਲਜ ਸੈਰ ਕਰਦਾ ਹੁੰਨਾ, ਮੈਂ ਕਈ ਸਾਲਾਂ ਤੋਂ ਸੋਚ ਰਿਹਾ ਸੀ ਵੀ ਆਹ ਖੂੰਜੇ ਬੂਟੇ ਲੱਗਣੇ ਚਾਹੀਦੇ ਆ, ਇੱਥੇ ਬਚ ਸਕਦੇ ਆ, ਚੱਲ ਸਕਦੇ ਆ। ਲੇਕਿਨ ਇਸ ਵਾਰ ਸਰਕਾਰ ਵੱਲੋਂ ਉੱਥੇ ਵੀ ਬੂਟੇ ਲਗਵਾਏ ਆ ਤੇ ਉਹ ਬੂਟੇ ਅਸੀਂ ਪਾਲਾਂਗੇ, ਕੋਸ਼ਿਸ਼ ਕਰਾਂਗੇ ਉਹ ਬੂਟੇ ਜਿਹੜੇ ਅਸੀਂ ਪਾਲਾਂਗੇ।
ਉਸ ਪਾਲਣ ਦੀ ਗੱਲ ਤੁਸੀਂ ਬਾਰ-ਬਾਰ ਕਰ ਰਹੇ ਹੋ, ਉਹਨਾਂ ਨੂੰ ਸੰਭਾਲਣ ਦੀ ਗੱਲ ਤੁਸੀਂ ਬਾਰ-ਬਾਰ ਕਰ ਰਹੇ ਹੋ, ਇਹ ਕਿਸ ਤਰ੍ਹਾਂ ਉਪਰਾਲੇ ਕਰਦੇ ਹੋ ਜਾਂ ਕੀ ਸੁਨੇਹਾ ਦਿਓਗੇ ਸਾਡੇ ਦਰਸ਼ਕਾਂ ਨੂੰ ਤੇ ਸਮਾਜ ਨੂੰ ਵੀ ਕਿਸ ਤਰ੍ਹਾਂ ਬੂਟਿਆਂ ਨੂੰ ਸੰਭਾਲਿਆ ਜਾ ਸਕਦਾ ਕਿ ਉਹ ਜਿੰਨੇ ਬੂਟੇ ਲੱਗੇ ਨੇ, 60% ਦੀ ਤੁਸੀਂ ਗੱਲ ਕਰ ਰਹੇ ਹੋ, ਇਸ ਪ੍ਰੋਬੇਬਿਲਿਟੀ ਨੂੰ, ਇਸ ਰੇਸ਼ੋ ਨੂੰ ਵਧਾਇਆ ਜਾਵੇ ਔਰ ਕੀ ਕੀ ਉਪਰਾਲੇ ਕਰਨੇ ਚਾਹੀਦੇ?
ਉਹਦੇ ਲਈ ਇਸ ਤਰ੍ਹਾਂ ਜੀ, ਜੇ ਆਪਾਂ ਬੂਟੇ ਪਹਿਲਾਂ ਲਾਵਾਂਗੇ ਤਾਂ ਸਾਡੀ ਇੱਕ ਆਸ ਸੁਸਾਇਟੀ ਟਾਇਰ ਜਿੰਨਾ ਆਪਾਂ ਜਿਹੜਾ ਟੋਇਆ ਪੱਟਦੇ ਹਾਂ, ਜੇ ਟਾਇਰ ਜਿੰਨਾ ਟੋਇਆ ਪੱਟ ਕੇ ਉਹਦੇ ਵਿੱਚ ਬੂਟੇ ਬਰਮੇ ਨਾਲ ਲਾਵਾਂਗੇ, ਮੰਨ ਲਓ ਮੀਂਹ ਪਿਆ ਜਾਂ ਤੁਸੀਂ ਪਾਣੀ ਪਾਇਆ, ਉਹ ਘੱਟੋ ਘੱਟ 15 ਦਿਨ ਦਾ ਪਾਣੀ ਉਹਦੇ ਵਿੱਚ ਖੜਾ ਹੋ ਜਾਵੇ ਤਾਂ ਕਿ 15 ਦਿਨ ਲਈ ਬੂਟੇ ਨੂੰ ਆਰਾਮ ਰਹੇ। ਸਭ ਤੋਂ ਪਹਿਲਾਂ ਜਿੱਥੇ ਅਸੀਂ ਬੂਟੇ ਲਾਉਂਦੇ ਹਾਂ, ਅਸੀਂ ਪਾਣੀ ਦਾ ਪ੍ਰਬੰਧ ਪਹਿਲਾਂ ਕਰੀਦਾ ਔਰ ਉਹਦੇ ਨਾਲ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਹੈ, ਉੱਥੇ ਤੁਸੀਂ ਦੇਖਿਆ ਹੋਣਾ ਆਸ ਸੁਸਾਇਟੀ ਦਾ ਇੱਕ ਰੇਹੜਾ ਆ, ਪਿਛਲੇ ਦਿਨਾਂ ਦੇ ਵਿੱਚ ਹੋਰ ਵੀ NGO ਜਾਂ ਕਾਲਜ ਵਾਲੇ ਲੈ ਕੇ ਗਏ ਸਾਡੇ ਕੋਲੋਂ ਬੂਟਿਆਂ ਨੂੰ ਪਾਣੀ ਪਾਉਣ ਲਈ। ਉਹਦਾ ਅਸੀਂ ਰੇਹੜਾ ਮੋਟਰਸਾਈਕਲ ਵਾਲਾ ਬਣਾਇਆ, ਉਹਦੇ ਵਿੱਚ 400 ਲੀਟਰ ਪਾਣੀ ਆ ਜਾਂਦਾ। ਉਹਦੇ ਨਾਲ ਪਾਈਪ ਲਾਇਆ ਹੋਇਆ ਤੇ ਉਹਦੇ ਨਾਲ ਅਸੀਂ ਸਾਰੇ ਬੂਟਿਆਂ ਨੂੰ ਪਾਣੀ ਪਾਈਦਾ।
ਹੋਰ ਪ੍ਰਧਾਨ ਜੀ, ਕੋਈ ਸੁਨੇਹਾ ਸਮਾਜ ਨੂੰ, ਸਾਡੇ ਦਰਸ਼ਕਾਂ ਨੂੰ ਜਾਂ ਆਪਣੀ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਬਾਰੇ ਦੱਸਣਾ ਚਾਹੋ?
ਮੈਂ Punjab TV 78 ਦਾ ਬਹੁਤ ਧੰਨਵਾਦ ਹੈ ਕਿ ਇਹ ਹਮੇਸ਼ਾ ਹੀ ਜਿਹੜਾ ਵਧੀਆ ਚੀਜ਼ਾਂ ਦੀ ਕਵਰਿੰਗ ਕਰਦੇ ਆ। ਸਾਡਾ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਵੱਲੋਂ ਸੁਨੇਹਾ ਇਹੀ ਆ ਕਿ ਆਪਾਂ ਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਸਮਝ ਕੇ ਇੱਕ ਬੂਟਾ ਲਾ ਕੇ ਹਰ ਇੱਕ ਬੰਦੇ ਨੂੰ ਉਹਨੂੰ ਪਾਲਣ ਦੇ ਉੱਤੇ ਜੇ ਜ਼ਿਆਦਾ ਜ਼ੋਰ ਦੇਵਾਂਗੇ, ਸਾਡੀ ਜਿਹੜੀ ਗਲੋਬਲ ਵਾਰਮਿੰਗ, ਅੱਜ ਮੀਂਹ ਨਹੀਂ ਪੈ ਰਿਹਾ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਪ੍ਰੋਬਲਮਾਂ ਵਾਤਾਵਰਣ ਪ੍ਰਤੀ ਖੜ੍ਹ ਰਹੀਆਂ, ਉਹ ਬੂਟਿਆਂ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਬੂਟੇ ਲਾਵਾਂਗੇ ਤਾਂ ਹੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਾਂਗੇ।
ਸੰਦੀਪ ਸਿੰਘ ਸਰਪੰਚ, ਓਮ ਸੋਸ਼ਲ ਸੁਸਾਇਟੀ ਦਾ ਮੈਂਬਰ ਹਾਂ ਮੈਂ। ਸਾਡੇ ਜਿੰਨੇ ਵੀ ਮੈਂਬਰ ਖੜ੍ਹੇ, ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਆ ਔਰ ਮੇਰੇ ਵੱਲੋਂ ਤੁਹਾਡੇ ਪੰਜਾਬੀ 87 78 ਤੇ TV ਦਾ ਧੰਨਵਾਦ ਕਰਦਾ, ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ ਆ ਟਾਈਮ ਕੱਢ ਕੇ ਇੰਨੀ ਗਰਮੀ ਦੇ ਵਿੱਚ। ਸਾਡਾ ਤਾਂ ਮਕਸਦ ਇਹੀ ਹੈ ਕਿ ਜਿਹੜਾ ਬੂਟਿਆਂ ਦਾ ਲੰਗਰ ਲਾਣਾ, ਭਾਈ ਸਾਹਿਬ ਨੇ ਬਹੁਤ ਵਧੀਆ ਪਹਿਲਾਂ ਗੱਲ ਕੀਤੀ ਹੈ ਕਿ ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਮੈਂ ਆਪਣੇ ਸਰਪੰਚ ਪਿੰਡ ਦੇ ਨਾਤੇ ਹੋਣ ਤੇ ਸਾਡੇ ਪਿੰਡ ਲਈ, ਮੈਂ ਆਮ ਪਿੰਡ 'ਚ 200 ਬੂਟਾ ਲਿਆਨੇ ਆ, ਮੈਂ ਆਪਣੇ ਪਿੰਡ ਲਈ 1000 ਬੂਟਾ ਲਿਆਂਦਾ ਔਰ ਨਰੇਗਾ ਅਧੀਨ ਲਵਾਇਆ ਵੀ ਆ।
ਥੋੜ੍ਹੀ ਪਿੰਡਾਂ 'ਚ ਸਾਡੀ ਪ੍ਰੋਬਲਮ ਆ ਕਿ ਜਿਹੜੇ ਬਰਮਾ ਤੇ ਅਸੀਂ ਲਾਉਂਦੇ ਆ ਨਾ, ਥੋੜ੍ਹੇ ਉਹ ਜ਼ਿਮੀਂਦਾਰਾਂ ਦੀ ਸੋਚ ਥੋੜ੍ਹੀ ਇਹ ਹੋ ਜਾਂਦੀ ਹੈ ਵੀ ਸਾਡੇ ਫਸਲ ਨਾ ਮਰ ਜਾਵੇ ਸ਼ਾਰੇ 'ਚ। ਉਹਨੂੰ ਥੋੜ੍ਹਾ ਜਿਹਾ ਸਰਕਾਰ ਵੱਲੋਂ ਆਰਡਰ ਦਿੱਤਾ ਜਾਵੇ ਕਿ ਜਿਹੜਾ ਬੂਟਾ ਕੋਈ ਲਾਏ ਆ, ਉਹ ਬੂਟਾ ਪੱਟ ਨਾ ਹੋਵੇ ਜੀ ਮੁੜ ਕੇ। ਉਹ ਬੂਟਾ ਪੱਟ ਨਾ ਹੋਵੇ। ਉਹਦੇ ਜੇ ਇੱਕ ਬੂਟਾ ਕੋਈ ਇੱਕ ਜ਼ਿਮੀਂਦਾਰ ਪੱਟਦਾ, ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਕਿ ਮੈਂ ਖੁਦ ਜ਼ਿਮੀਂਦਾਰ ਵਾਂ, ਮੇਰੇ ਜਿੰਨੇ ਖੇਤ ਵਾ ਦੇਖ ਲਓ ਜਾ ਕੇ ਵੈਲਫੇਅਰ, ਅੱਜ ਤੋਂ 3 ਸਾਲ ਪਹਿਲਾਂ ਨਰੇਗਾ ਦੇ ਹੀ ਲੱਗੇ ਹੋ, ਪੂਰੇ ਕਾਮਯਾਬ ਹੋ ਗਏ ਜੀ। ਹੁਣ ਕਈ ਜ਼ਿਮੀਂਦਾਰ ਹੈਗੇ ਆ, ਅਸੀਂ ਲਾ ਕੇ ਜਾਂਦੇ ਹਾਂ, ਬਾਅਦ 'ਚ ਖਿੱਚ ਦਿੰਦੇ ਆ, ਉਹਦੇ ਵਿੱਚ ਉਹ ਨੁਕਸਾਨ ਆਪਣਾ ਹੀ ਕਰਦੇ ਆ। ਆਹ ਦੇਖ ਲਓ ਤੁਸੀਂ ਕੀ ਹਾਲ ਹੋ ਗਿਆ ਮੌਸਮ ਦਾ। ਜੇ ਦਰਖਤ ਲਾਵਾਂਗੇ ਤਾਂ ਮੀਂਹ ਪਊਗਾ, ਮੀਂਹ ਪਊਗਾ ਤਾਂ ਪਾਣੀ ਬਚੂਗਾ, ਪਾਣੀ ਬਚੂਗਾ ਤਾਂ ਸਾਹ ਆਣੇ ਆ, ਨਹੀਂ ਤਾਂ ਦਰਖਤ ਤੋਂ ਇਲਾਵਾ ਕੁਛ ਨਹੀਂ ਹੈਗਾ। ਇਸ ਕਰਕੇ ਹਰ ਘਰ ਦੇ ਵਿੱਚ ਜਿੱਥੇ ਕੋਈ ਮਕਾਨ ਬਣਦਾ ਜਾਂ ਕੋਠੀ ਬਣਦੀ, ਸਰਕਾਰ ਨੂੰ ਲਾਅ ਕਰਨਾ ਚਾਹੀਦਾ ਕਿ ਜੇ ਕੋਠੀ ਬਣਦੀ ਉੱਥੇ 10 ਬੂਟੇ ਨਹੀਂ ਤਾਂ ਮੀਟਰ ਨਹੀਂ ਲੱਗਣਾ। ਮੋਟਰਾਂ ਦੇ ਸਾਡੇ ਆਰਡਰ ਦੇਣੇ ਚਾਹੀਦੇ, ਹਰ ਮੋਟਰ 'ਤੇ ਪੰਜ ਪੰਜ ਬੂਟੇ ਹੋਣੇ ਚਾਹੀਦੇ। ਆਪੇ ਥੋੜ੍ਹੀ ਥੋੜ੍ਹੀ ਬਦਲਦੀ ਬਦਲਦੀ ਬਦਲ ਜਾਣੀ ਆ, ਪਰ ਆਪਾਂ ਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ ਰਲ ਮਿਲ ਕੇ ਕਿ ਜਿੱਦਾਂ ਸਾਡੀ ਚਲੋ ਆਹ ਵੈਲਫੇਅਰ ਓਮ ਸੁਸਾਇਟੀ ਵੱਲੋਂ ਸੋਸ਼ਲ ਅਸੀਂ ਲੱਗੇ ਹੋਵਾਂ, ਹਰ ਕੋਈ ਬੰਦਾ ਜਾਗਰੂਕ ਹੋ ਗਿਆ ਤਾਂ ਫਿਰ ਦੇਰ ਨਹੀਂ ਹੈ। ਅੱਗੇ ਅੰਗਰੇ ਮੌਸਮ ਬਣ ਸਕਦਾ, ਮੀਂਹ ਵੀ ਪੈ ਸਕਦੇ ਆ। ਦਰਖਤਾਂ ਦੀ ਸਾਂਭ ਸੰਭਾਲ ਲਈ ਜੋ ਕਦਮ ਚੱਕਣਾ ਚਾਹੀਦਾ, ਜਿੱਦਾਂ ਸਾਡੀ ਸੁਸਾਇਟੀ ਨੇ ਚੱਕਿਆ, ਘਰ ਘਰ ਆਪਣੇ ਆਪ ਬੰਦਿਆਂ ਨੂੰ ਚੱਕਣਾ ਚਾਹੀਦਾ। ਇਸ ਲਈ ਮੇਰੀ ਤਾਂ ਇਹੀ ਲਾਸਟ 'ਚ ਫੇਰ ਬੇਨਤੀ ਆ ਕਿ ਸਰਕਾਰ ਨੂੰ ਵੀ ਔਰ ਜਿਹੜਾ ਵੀ ਕੋਈ ਬੂਟੇ ਵਣ ਵਿਭਾਗ ਲਾਉਂਦਾ, ਬੂਟਾ ਪੱਟ ਨਹੀਂ ਹੋਣਾ ਚਾਹੀਦਾ ਜੀ, ਕਿਉਂਕਿ 99 100 ਚੋਂ ਚਲੋ 65% ਬੂਟਾ ਵੀ ਕਾਮਯਾਬ ਹੋ ਜਾਵੇ ਨਾ, ਫਿਰ ਵੀ ਬਹੁਤ ਹੋਵੇ। ਇਹ ਲਾਸਟ ਵਿੱਚ ਮੇਰਾ ਫਿਰ ਵੀ ਤੁਹਾਡੇ ਟੀਵੀ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੀ ਓਮ ਸੋਸ਼ਲ ਸੁਸਾਇਟੀ ਵੱਲੋਂ ਧੰਨਵਾਦ, ਸਾਡੀ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਮੈਂ ਔਰ ਵਣ ਵਿਭਾਗ ਦਾ ਵੀ ਧੰਨਵਾਦ ਕਰਦਾ ਜਿਹਨੇ ਸਾਨੂੰ ਬੂਟੇ ਪ੍ਰੋਵਾਈਡ ਕਰਾਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਬਹੁਤ ਧੰਨਵਾਦ ਜੀ। ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਇੱਥੇ ਕਰਿਆਮ ਪਿੰਡ ਵਿਖੇ ਬੂਟੇ ਲਗਾਉਣ ਦੀ ਇੱਕ ਵੱਡੀ ਮੁਹਿੰਮ ਆਸ ਸੋਸ਼ਲ ਵੈੱਲਫੇਅਰ ਸੁਸਾਇਟੀ ਵੱਲੋਂ ਕੀਤੀ ਗਈ ਹੈ ਔਰ ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਬੂਟੇ ਲਗਾਉਣਾ ਤਾਂ ਬਹੁਤ ਜ਼ਰੂਰੀ ਹੈ, ਪਰ ਨਾਲ ਇਹਨਾਂ ਦਾ ਕਹਿਣਾ ਕਿ ਬੂਟਿਆਂ ਨੂੰ ਬਚਾਉਣ ਲਈ, ਬੂਟਿਆਂ ਨੂੰ ਤਾਂ ਕਿ ਉਹ ਬੂਟੇ ਪਲ ਸਕਣ, ਉਹਦੇ ਲਈ ਵੀ ਵੱਡੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਹੈ। ਨਾਲ ਹੀ ਇਹਨਾਂ ਨੇ ਪਾਣੀ ਨੂੰ ਕਿੱਦਾਂ ਬਚਾਉਣਾ, ਉਹਦੇ ਬਾਰੇ ਵੀ ਵਿਸਤਾਰਪੂਰਵਕ ਦੱਸਿਆ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਗੋਬਿੰਦ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.